ਪੱਤਰਕਾਰ ਭਾਈਚਾਰੇ ਨੂੰ ਇਨਸਾਫ਼ ਨਾ ਮਿਲਿਆ ਤਾਂ ਅੰਮ੍ਰਿਤਸਰ ਦਾ ਸਮੂਹ ਪੱਤਰਕਾਰ ਭਾਈਚਾਰਾ ਕਰੇਗਾ ਵੱਡੇ ਪੱਧਰ ਤੇ ਸੰਘਰਸ਼।
ਮੰਗ ਪੱਤਰ ਅਸੀਂ ਜਿਹੜਾ ਦੇ ਕੇ ਆਏ ਪੱਤਰਕਾਰ ਭਾਈਚਾਰਾ ਜੀ, ਉਹ ਸਾਡਾ ਮੰਗ ਪੱਤਰ ਸਾਡੇ ਪੱਤਰਕਾਰ ਨੇ ਰਣਜੀਤ ਸਿੰਘ ਮਸੌਨ, ਸੀਨੀਅਰ ਪੱਤਰਕਾਰ ਨੇ, ਤੇ 3 ਤਰੀਕ ਨੂੰ ਇੱਕ ਘਟਨਾ ਵਾਪਰਦੀ ਹੈ ਜਸਰੌਰ ਪਿੰਡ ਦੇ ਵਿੱਚ, ਜਦੋਂ ਉੱਥੇ ਕੁਝ ਮੁਸਲਮ ਭਾਈਚਾਰਾ ਮਲੇਰਕੋਟਲੇ ਤੋਂ ਟਰੱਕ ਲੈ ਕੇ ਆਇਆ ਸੀਗਾ ਵੀ ਅਸੀਂ ਇੱਥੇ ਮਾਲ ਵੰਡਣਾ ਉਹਨਾਂ ਲੋਕਾਂ ਨੂੰ ਜਿਹੜੇ ਪੀੜਤ ਨੇ ਹੜ੍ਹ ਤੋਂ। ਤੇ ਉੱਥੇ ਉਹ ਜਿਹੜੇ ਟਰੱਕ ਸੀਗੇ, ਉੱਥੇ ਖੋਹ ਮਾਈ ਕਰਕੇ ਉਹਨਾਂ ਨੇ ਟਰੱਕ ਵੀ ਉਹਨਾਂ ਕੋਲ ਖੋਹ ਲਏ ਤੇ ਉਹਨਾਂ ਲੋਕਾਂ ਨੇ ਖੋਹ ਲਏ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਦਾ ਮਸੌਨ ਸਾਹਿਬ ਨੂੰ ਪਤਾ ਲੱਗਾ ਤੇ ਉੱਥੇ ਮੌਕੇ ਤੇ ਗਏ, ਮੌਕੇ ਤੇ ਜਾ ਕੇ ਆਪਣੀ ਬਾਈਟ ਵਗੈਰਾ ਕੀਤੀ ਤੇ ਮੁਸਲਮਾਨ ਭਾਈਚਾਰੇ ਪੁੱਛਿਆ ਤੇ ਕਿੰਨਾ ਕੁ ਨੁਕਸਾਨ ਹੋਇਆ? ਉਹ ਕਹਿੰਦੇ ਜੀ ਨੁਕਸਾਨ ਇੱਥੇ ਨਹੀਂ ਹੋਇਆ, ਇੱਥੋਂ 7 ਕਿਲੋਮੀਟਰ ਅੱਗੇ ਹੋਇਆ। ਉਹਨਾਂ ਨੂੰ ਥੋੜਾ ਸ਼ੱਕ ਪੈ ਗਿਆ ਵੀ ਹੋ ਕੀ ਰਿਹਾ ਇੱਥੇ। ਇਹਨਾਂ ਵੱਲੋਂ ਇੰਨੀ ਗੱਲ ਕਹਿਣ ਤੇ ਉੱਥੇ ਰੇਸ਼ਮ ਸਿੰਘ ਤੇ ਇੱਕ ਹੋਰ ਜਿਹੜਾ ਬੰਦਾ ਵਿਅਕਤੀ ਸੀ, ਉਹਦੇ ਨਾਲ ਬਕਾਇਦਾ ਤੌਰ ਤੇ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ, ਇਹਨਾਂ ਦੀ ਮਾਰਕੁੱਟ ਕੀਤੀ। ਤੇ ਉਹਦੇ ਬਾਰੇ ਚ ਅਸੀਂ ਅੱਜ ਮਿਲਣ ਆਏ ਸੀ ਐਸਐਸਪੀ ਸਾਹਿਬ ਦਿਹਾਤੀ ਨੂੰ। ਉਹ ਤਾਂ ਆਪਣੇ ਆਫਿਸ 'ਚ ਹੈ ਨਹੀਂ, ਲੇਕਿਨ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਗੁਰਮੀਤ ਸਿੰਘ ਸੰਧੂ, ਉਹਨਾਂ ਨੂੰ ਮਿਲੇ ਨੇ, ਉਹਨਾਂ ਸਾਡੀ ਕਾਫੀ ਧਿਆਨ ਨਾਲ ਗੱਲ ਸੁਣੀ ਹੈ ਤੇ ਉਹਨਾਂ ਇਹ ਦਰਖਾਸਤ ਡੀਐਸਪੀ ਰਾਜਾ ਨੂੰ ਮਾਰਕ ਕਰ ਦਿੱਤੀ ਹੈ। ਔਰ ਅਸੀਂ ਇਹ ਡੀਐਸਪੀ ਸਾਹਿਬ ਕੋਲ ਮੰਗ ਕਰਦੇ ਵੀ ਇਮੀਡੀਏਟਲੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ ਕੁੱਟਮਾਰ ਦਾ, ਤੇ ਜੇ ਨਾ ਕੀਤਾ ਤੇ ਫਿਰ ਤੁਹਾਨੂੰ ਪਤਾ ਪੱਤਰਕਾਰ ਭਾਈ ਜਿਹੜੇ ਉਹ ਸੜਕਾਂ ਤੇ ਆਉਂਦਾ ਤੇ ਫਿਰ ਰੱਬ ਵੀ ਡਰਦਾ ਉਹਨਾਂ ਕੋਲੋਂ, ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ ਤੇ ਫਿਰ ਜਿਹੜੇ ਸਿੱਟੇ ਮਾੜੇ ਨਿਕਲਣਗੇ। ਕੋਸ਼ਿਸ਼ ਕਰਾਂਗੇ ਐਸਐਸਪੀ ਨੂੰ ਮਿਲਣ ਦੀ, ਅਸੀਂ ਡੀਆਈਜੀ ਸਾਹਿਬ ਨੂੰ ਮਿਲਾਂਗੇ, ਨਾਨਕ ਸਿੰਘ ਹੋਰੀਂ ਬੜੇ ਵਧੀਆ ਬੰਦੇ ਨੇ। ਇਸ ਕਰਕੇ ਅਸੀਂ ਇਨਸਾਫ ਲੈਣ ਵਾਸਤੇ ਆਏ ਹਾਂ। ਜੇ ਇਨਸਾਫ ਮਿਲਿਆ ਤੇ ਠੀਕ, ਨਾ ਮਿਲਿਆ ਤੇ ਫਿਰ ਸਾਨੂੰ ਸੜਕਾਂ ਤੇ ਆਉਣਾ ਪਊਗਾ। ਇਨਸਾਫ ਲੈਣ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜੀ।
ਹਾਂਜੀ ਪ੍ਰਧਾਨ ਸਾਹਿਬ।
ਅੱਜ ਜੀ ਇੱਕ ਮੰਗ ਪੱਤਰ ਦਿੱਤਾ ਗਿਆ ਆ ਕਿ ਪਿਛਲੇ ਦਿਨੀਂ 3 ਤਰੀਕ ਨੂੰ ਮੇਰੇ ਪਿੰਡ ਜਸਰੌਰ ਵਿੱਚ ਕਹਿੰਦੇ ਮੁਸਲਮਾਨ ਭਾਈਚਾਰਾ ਰਾਸ਼ਨ ਲੈ ਕੇ ਆਇਆ ਸੀ, ਜਿੱਥੇ ਕੁਝ ਖੋਹ ਮਾਹੀ ਹੋਈ। ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ, ਮੈਂ ਖਬਰ ਕਵਰੇਜ ਕਰਨ ਵਾਸਤੇ ਗਿਆ ਤੇ ਮੁਸਲਮਾਨ ਭਾਈਚਾਰੇ ਵੱਲੋਂ ਮੈਨੂੰ ਪੁੱਛਿਆ ਗਿਆ ਕਿ ਇੱਥੇ ਕਿੰਨਾ ਨੁਕਸਾਨ ਹੋਇਆ ਆ। ਮੇਰੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਇੱਥੇ ਨੁਕਸਾਨ ਨਹੀਂ ਹੋਇਆ, ਅੱਗੇ 7-8 ਕਿਲੋਮੀਟਰ ਅੱਗੇ ਪਿੰਡ ਹੈ, ਉੱਥੇ ਨੁਕਸਾਨ ਹੋਇਆ ਆ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਮੇਰੇ ਪਿੰਡ ਦੇ ਕੁਝ ਬੰਦੇ ਉਹ ਮੇਰੇ ਨਾਲ ਖਹਿਬੜ ਲੱਗ ਪਏ। ਇੱਕ ਜਗਜੀਤ ਸਿੰਘ ਜਿਹੜਾ ਗਾਲੀ ਗਲੋਚ ਕਰਨ ਲੱਗ ਪਿਆ। ਉਸ ਤੋਂ ਬਾਅਦ ਇਹ ਜੇ ਗੱਲਬਾਤ ਹੋ ਹੀ ਰਹੀ ਸੀ, ਓਨੇ ਚਿਰ ਨੂੰ ਰੇਸ਼ਮ ਸਿੰਘ ਵੜੈਚ, ਜਿਹੜਾ ਆਪਣੇ ਪਿੰਡ ਤੋਂ ਐਮਪੀ ਦੀ ਇਲੈਕਸ਼ਨ ਲੜਿਆ ਸੀ ਪਿੱਛੇ ਐਮਪੀ ਦੇ, ਆਪਣੇ ਪਿੰਡ ਤੋਂ 28 ਵੋਟਾਂ ਪਈਆਂ ਇਹਨੂੰ ਐਮਪੀ ਇਲੈਕਸ਼ਨ। ਇਹ ਤੇ ਇੱਕ ਕਹਿੰਦੇ ਮੈਂਬਰ ਪੰਚਾਇਤ ਨਹੀਂ ਪਿੰਡ ਦਾ ਬਣ ਸਕਦਾ ਤੇ ਇਹਨੂੰ ਸਾਡੇ ਰਾਜਾ ਸਾਂਸੀ ਹਲਕੇ ਦਾ ਇੰਚਾਰਜ ਲਾ ਦਿੱਤਾ ਗਿਆ ਆ ਆਪ ਪਾਰਟੀ ਵੱਲੋਂ, ਉਸ ਵੱਲੋਂ। ਤੇ ਇੱਕ ਕਹਿੰਦੇ ਪ੍ਰਿਤਪਾਲ ਸਿੰਘ ਸੌੜੀਆਂ ਆ, ਇਹਨਾਂ ਕਿਸਾਨ ਵਿੰਗ ਦਾ, ਉਹਦੇ ਵੱਲੋਂ ਮੇਰੇ ਤੇ, ਉਹਨਾਂ ਦੋਵਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ, ਮੇਰੇ ਨਾਲ ਗਾਲੀ ਗਲੋਚ ਕੀਤਾ ਗਿਆ, ਮੈਨੂੰ ਕੁੱਟਮਾਰ ਕੀਤੀ ਗਈ। ਤੇ ਇਹ ਜਦੋਂ ਕੁੱਟਮਾਰ ਕਰ ਗਾਲੀ ਗਲੋਚ ਕਰ ਰਹੇ ਸੀ, ਕੁੱਟਮਾਰ ਮੇਰੇ ਨਾਲ ਕਰ ਰਹੇ ਸੀ ਤੇ ਪਿੱਛੇ ਖੜੇ ਜਦੋਂ ਕਹਿੰਦੇ ਟਰੱਕਾਂ ਦੀ ਖੋਹ ਮਾਹੀ ਹੋ ਰਹੀ ਸੀ, ਉਹਨਾਂ ਹਟਾਇਆ ਗਿਆ। ਐਸਐਚਓ ਥਾਣਾ ਭਿੰਡੀ ਸੈਦਾਂ ਸਤਨਾਮ ਸਿੰਘ ਮੌਕੇ ਤੇ ਸੀ, ਉਹਨਾਂ ਵੇਖਿਆ ਕਿ ਮੇਰੇ ਗਲ ਪੈ ਰਿਹਾ। ਜਦੋਂ ਫਟਾਫਟ ਗੱਡੀ ਲੈ ਕੇ ਆਏ, ਉਹਨਾਂ ਹਟਾ ਕੇ ਤੇ ਮੈਨੂੰ ਉੱਥੋਂ ਛੁਡਾ ਕੇ ਭੇਜਿਆ। ਪਰ ਜੋ ਉਹਨਾਂ ਦੀ ਮਨਸ਼ਾ ਸੀ ਉਸ ਟਾਈਮ ਉਹ ਮੈਨੂੰ ਮਾਰ ਦੇਣ ਦੀ ਸੀ। ਮੈਂ ਤਾਂ ਇਹੋ ਮੰਗ ਕਰਦਾ ਸਾਰੇ ਪੱਤਰਕਾਰ ਭਾਈਚਾਰੇ ਤੋਂ ਕਿ ਮੇਰੇ ਵੱਲੋਂ ਕੋਈ ਗਲਤ ਗੱਲ ਨਹੀਂ ਕਹੀ ਗਈ, ਮੈਂ ਕੋਈ ਆਪਣੇ ਵਾਸਤੇ ਮੰਗ ਨਹੀਂ ਕੀਤੀ। ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਕਿ ਮੇਰੇ ਨਾਲ ਆਓ ਔਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵੋ ਤੇ ਆਪਾਂ ਇਹ ਜਿਹੜਾ ਝੂਠ ਦੇ ਬੰਦੇ ਨੇ, ਇਹਨਾਂ ਦਾ ਆਪਾਂ ਡਟ ਕੇ ਵਿਰੋਧ ਕਰੀਏ ਔਰ ਸੱਚ ਦਾ ਸਾਥ ਦਈਏ। ਧੰਨਵਾਦ।